ਆ ਜਾਓ, ਆ ਜਾਓ ਇੱਧਰ। ਗਲੀ ਗਈ ਖੁੱਲ ਤੇ ਵੇਖੋ ਸਾਡੀ ਗਲੀ ਦੀ ਖੁਸ਼ੀ। ਸੇਵਾ, ਸੇਵਾ ਆਈ ਬਾਹਰੋਂ, ਬਾਹਰੋਂ ਆਈ ਸੇਵਾ। ਇੱਧਰ ਆਂਟੀ ਬਾਈ, ਸਤਿ ਸ੍ਰੀ ਅਕਾਲ।
ਢੋਲ ਵੈਲ ਦਿਓ 10,000 ਰੁਪਏ।
ਕੀ ਆ ਜਾ।
ਗੁਰਬੀਰ, ਜਿੱਥੋਂ ਜਿੱਥੋਂ ਦੱਸਿਆ ਉੱਥੋਂ ਉੱਥੋਂ ਢਵਾ ਦੇ।
ਸਾਰੀ ਸਾਰੀ ਢੋਣੀ ਆ, ਸਾਰੀ। ਗਈ ਆ ਖੁੱਲ ਮਿੱਤਰੋ, ਸੇਵਾ ਆਈ ਸੀ ਬਾਹਰੋਂ।
ਤੇ ਸੇਵਾ ਸਾਰੀ ਇਹ ਗੁਰਬੀਰ ਨੇ ਲਾਈ ਜੇ, ਜਿੰਨੀ ਲਾਈ ਜੇ ਸਾਰੀ।
ਇਹ ਗੁਰਬੀਰ ਮਾਰ ਗਿਆ ਮੋਰਚਾ।
ਗੁਰਬੀਰ ਦਾ ਕੰਮ, ਗੁਰਬੀਰ ਨੇ ਮੋਰਚਾ ਮਾਰਿਆ ਜੀ। ਠੀਕ ਹੈ ਕਿ ਨਹੀਂ?
ਭੁੱਲਰ ਨੇ ਭੁੱਲਰਾ ਭੁੱਲਰਾ। ਨਹੀਂ ਨਹੀਂ, ਤੁਹਾਡੇ ਨਾਲ ਹੀ ਆ, ਸਾਰਿਆਂ ਵੀਰਾਂ ਭਰਾਵਾਂ ਦੇ ਨਾਲ ਬਾਹਰੋਂ ਸੇਵਾ ਆਈ ਆਪਾਂ ਨੂੰ। ਵੀਰੇ, ਅੱਜ ਤੇਰੇ ਵਿਆਹ ਵਾਲੇ ਦਿਨ, ਤੇਰੇ ਵਿਆਹ ਵਾਲੇ ਦਿਨ।
ਇਹ ਮੇਰੀ ਗੱਲ ਸੁਣ, ਸੁਣ ਲਾ, ਇਹ ਆਪਣਾ ਹੀਰਾ ਵੀਰ ਆ, ਇਹਦੀ ਅੱਜ ਮੈਰਿਜ ਆ ਯਾਰ।
ਹਾਂ ਹਾਂ,
ਇਹਦੀ ਮੈਰਿਜ ਦੇ ਸਬੰਧ ਵਿੱਚ ਆਪਾਂ ਖਾਸ ਕੀ ਕਰਨ ਵਾਲੇ ਆ, ਤੁਹਾਨੂੰ ਪਤਾ? ਤੁਸੀਂ ਗੈਸ ਕਰੋ ਕੀ ਕਰਨ ਵਾਲੇ ਆ।
ਕੰਧ ਕੰਧ।
ਉਹ ਵਾਲੀ ਕੰਧ ਨੂੰ ਧੱਕਾ ਮਾਰਨ ਵਾਲੇ।
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Guru Bhullar ਤੇ ਆ ਮੇਰੇ ਨਾਲ ਬੈਠੇ ਆ ਅਕਾਊਂਟੈਂਟ ਵੀਰ। ਤੇ ਅਸੀਂ ਡਏ ਕਰਨ ਹਿਸਾਬ ਗਲੀ ਦਾ, ਜਿੰਨੇ ਜਿੰਨੇ ਪੈਸੇ ਆਏ ਗਏ, ਸਾਰੀਆਂ ਸੇਵਾਵਾਂ ਵੀਰਾਂ ਭਰਾਵਾਂ ਦੀਆਂ ਲਿਖ ਦਿੱਤੀਆਂ ਗਈਆਂ ਵਾਂ। ਤੇ ਹੁਣ ਸਾਨੂੰ ਦਿਖਾਉਂਦੇ ਆ ਗਲੀ ਦਾ ਬਾਹਰ ਦਾ ਮਾਹੌਲ। ਚਲੋ ਚੱਲੀਏ, ਗਲੀ ਕਢਾਈਏ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਉਹ ਗਲੀ ਜਿਹਦੇ ਬਾਰੇ ਰੋਜ਼ ਮੈਂ ਰੌਲਾ ਪਾਉਂਦਾ ਰਹਿੰਦਾ ਵਾਂ, ਤੇ 20 ਸਾਲ ਹੋ ਗਏ ਇਹਨੂੰ ਬੰਦ ਨੂੰ, ਤੇ ਅੱਜ ਸਾਡਾ ਮਸਲਾ ਹੱਲ ਹੋਣ ਲੱਗਾ ਵਾ। ਸ਼ਾਇਦ ਪੈਸੇ ਪੂਸੇ ਇਕੱਠੇ ਹੋ ਗਏ ਗਲੀ ਵੱਲੋਂ ਤੇ ਮਹਾਰਾਜ ਦੀ ਕਿਰਪਾ ਹੋ ਗਈ ਤੇ ਗਲੀ ਨਿਕਲ ਜਾਣੀ ਆ। ਆਹ ਵੇਖੋ ਸੇਵਾਦਾਰ ਤੁਰੇ ਆਉਂਦੇ, ਵਿਖਾ ਦਿਓ ਮਾੜਾ ਜਿਹਾ। ਆਹ ਸਾਡੇ ਸੇਵਾਦਾਰ ਸਾਹਿਬ ਐ ਦੀ ਕਿੱਧਰ ਦੀ ਲੰਘਣ ਲੱਗੇ ਜੀ?
ਹਾਂ, ਉਹ ਕੰਧ ਟੱਪਣ ਲੱਗੀ।
ਲੈ ਟੱਪਣੀ ਕਿਉਂ, ਆਪਾਂ ਖਲਾ ਦੇਣੀ ਅੱਜ।
ਅੱਛਾ।
ਹੋਰ ਖਲਾ ਦੇਣੀ ਆਪਾਂ ਗਲੀ ਅੱਜ।
ਮੂਵੀ ਮੇਰੀ ਬਣਾਉਂਦਾ ਪਿਆ?
ਹਾਂ, ਹੋਰ ਤੇ ਆਪਾਂ ਵਲੌਗ ਪਾਉਣਾ ਵਾ।
ਅੱਛਾ, ਠੀਕ।
ਹੋਰ
ਨਹੀਂ, ਹੁਣ ਆਏ ਨਹੀਂ ਬੰਦੇ?
ਆਉਣ ਲੱਗੇ ਬਸ ਬੰਦੇ, ਬਸ ਆਉਣ ਲੱਗੇ ਆ।
ਕਰੋ ਕਰੋ। ਕਰੋ, ਕੱਲ ਤਾਂ ਫੇਰ ਤੁਹਾਡਾ ਵਿਆਹ ਆ। ਹਾਂ, ਵਿਆਹ ਮੁੜ ਕੇ ਫੇਰ ਕੰਮ ਠੰਡੇ ਹੋ ਜਾਣੇ।
ਹਾਂਜੀ, ਕੱਲ ਨੂੰ ਫੇਰ ਵਿਆਹ ਵਾ। ਹਾਂ ਮਿੱਤਰੋ, ਕੱਲ ਨੂੰ ਫੇਰ ਵਿਆਹ ਵਾ, ਇਸ ਕਰਕੇ ਅਸੀਂ ਅੱਜ ਆ ਜਿਹੜਾ ਮਸਲਾ ਹੱਲ ਜੇ ਹੁੰਦਾ ਹੋਇਆ ਤੇ ਜ਼ਰੂਰ ਕੋਸ਼ਿਸ਼ ਕਰਕੇ ਤੇ ਅਸੀਂ ਜਿਹੜੀ ਕੰਧ ਆ ਇਹ ਖਲਾ ਲੈਣੀ ਆ ਇੱਧਰ ਦੀ, ਫਿਰ ਜਿਹੜੀ ਗਲੀ ਲੰਘੂਗੀ ਵਿਦ ਵਲੌਗ ਤੁਹਾਨੂੰ ਸਾਰਾ ਕੁਝ ਦਿਖਾਇਆ ਜਾਏਗਾ।
ਹਾਂ।
ਪਹਿਲੀ ਗੱਲ ਤੁਸੀਂ ਵੇਖਣੀ ਦਏ ਜੇ ਵਲੌਗ ਦੇ ਵਿੱਚ ਵੀ ਕੀ ਕੀ ਹੋਣ ਡਿਆ, ਕੀ ਕੀ ਨਹੀਂ, ਸਾਰਾ ਕੁਝ ਐਡ ਕਰ ਦੇਣਾ ਆਪਾਂ ਵੀ ਕਿੱਦਾਂ ਗਲੀ ਖੁੱਲੀ ਤੇ ਕਿਸ ਤਰ੍ਹਾਂ ਅੱਗੇ ਵੇਖੀ ਜਾਓ। ਓਕੇ ਜੀ, ਧੰਨਵਾਦ, thank you.
ਦਾਦਾ ਵੀ।
ਹਾਂਜੀ ਹਾਂਜੀ, ਬਸ ਠੀਕ ਆ। ਹੁਣ ਇਹ ਆਪਾਂ ਭੰਨ ਦੇਣੀ ਫਿਰ ਹੈਂ।
ਆਇਆ ਫੋਟੋ ਖਿੱਚੀਏ।
ਲੈ ਲੈ, ਇੱਧਰ ਇੱਕ ਰੌਣਕ ਲੱਗ ਗਈ ਜੇ, ਗਲੀ ਖੁੱਲ ਗਈ ਆ।
ਆਜੋ ਆਜੋ ਆਜੋ, ਆ ਜਾ ਹੀਰਿਆ। ਉਹ ਵਿਆਹ ਵਾਲੇ ਮੁੰਡੇ ਨੂੰ ਵੀ ਸੱਦ, ਉਹਦੇ ਤੇ ਕਰਮ ਖੁੱਲੇ ਆ।
ਹਾਂਜੀ, ਲਓ ਜੀ ਮਿੱਤਰੋ, ਗਲੀ ਗਈ ਆ ਖੁੱਲ ਤੇ ਆ ਚੱਲੇ ਵੀਰ ਹੋਣੀ ਸੇਵਾ ਕਰਨ।
ਫੁੱਲ।
ਜਾਓ ਜਾਓ, ਚਲੋ ਚਲੋ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਲੈ ਲੈ, ਆਹੋ, ਆ ਜਾਓ ਆ ਜਾਓ ਇੱਧਰ। ਗਲੀ ਗਈ ਖੁੱਲ ਤੇ ਵੇਖੋ ਸਾਡੀ ਗਲੀ ਦੀ ਖੁਸ਼ੀ। ਸੇਵਾ, ਸੇਵਾ ਆਈ ਬਾਹਰੋਂ, ਬਾਹਰੋਂ ਆਈ ਸੇਵਾ। ਇੱਧਰ ਆਂਟੀ ਬਾਈ, ਸਤਿ ਸ੍ਰੀ ਅਕਾਲ।
ਢੋਲ ਵੈਲ ਦਿਓ 10,000 ਰੁਪਏ।
ਪੰਨੋ ਆ ਜਾਓ, ਵਿਹਲੇ ਨਾ? ਆ ਜਾਓ ਆ ਜਾਓ ਆ ਜਾਓ।
ਢੋਲ ਦਿਓ 10,000 ਰੁਪਏ।
ਭੰਨੋ ਭੰਨੋ, ਆ ਜਾਓ ਆ ਜਾਓ ਆ ਜਾਓ। ਹੈਪੀ ਆ ਜਾ।
ਗੁਰਬੀਰ, ਜਿੱਥੋਂ ਜਿੱਥੋਂ ਦੱਸਿਆ ਉੱਥੋਂ ਉੱਥੋਂ ਢਵਾ ਦੇ।
ਸਾਰੀ ਸਾਰੀ ਢਾਉਣੀ ਆ। ਗਲੀ ਗਈ ਆ ਖੁੱਲ ਮਿੱਤਰੋ, ਸੇਵਾ ਆਈ ਸੀ ਬਾਹਰੋਂ।
ਤੇ ਸੇਵਾ ਸਾਰੀ ਇਹ ਗੁਰਬੀਰ ਦਾ ਲਾਈ ਜੇ, ਜਿੰਨੀ ਲਾਈ ਜੇ ਸਾਰੀ ਗੁਰਬੀਰ ਦਾ ਕੰਮ, ਗੁਰਬੀਰ ਨੇ ਮੋਰਚਾ ਮਾਰਿਆ ਜੀ, ਠੀਕ ਹੈ ਕਿ
ਇਹ ਗੁਰਬੀਰ ਮਾਰ ਗਿਆ ਮੋਰਚਾ। ਭੁੱਲਰ ਨੇ ਭੁੱਲਰਾ ਭੁੱਲਰਾ ਕਰਾ
ਨਹੀਂ ਨਹੀਂ, ਤੁਹਾਡੇ ਨਾਲ ਹੀ ਆ, ਸਾਰਿਆਂ ਵੀਰਾਂ ਭਰਾਵਾਂ ਦੇ ਨਾਲ ਬਾਹਰੋਂ ਸੇਵਾ ਆਈ ਆਪਾਂ ਨੂੰ। ਆਵੇ
ਥੋੜਾ।
ਇੱਧਰ ਆ ਜਾਓ, ਇੱਧਰ ਆ ਜਾਓ ਸਾਰਿਆਂ ਨੇ, ਇੱਧਰ ਆ ਜਾਓ, ਆ ਜਾਓ, ਇੱਧਰ ਆਓ।
ਓ ਜੀ, ਵੀਡੀਓ ਬਣਾਈ, ਵੀਡੀਓ ਬਣਾਈ, ਵਲੌਗ ਪਾਣਾ। ਪਰੇ ਨਾ, ਪਰੇ ਨਾ ਗੱਲ।
ਉਧਰ ਉਧਰ।
ਇਹ ਕੰਮ ਹੋ ਗਿਆ ਵਧੀਆ।
ਹੁਣ ਉਲਟਾ ਲੱਡੀਆਂ ਪਾਉਂਦੇ ਜਾ ਕੇ।
ਆਂਦੇ ਵੱਡੇ ਬੇਵਕੂਫ ਗਲੀ ਵਾਲੇ ਕੋਈ ਵੀ ਨਹੀਂ ਇਹਨਾਂ ਚੋਂ।
ਆਹੋ, ਤੇ ਨਾਲ ਦਿਹਾੜੀ ਤੇ ਬੰਦਾ ਇੱਕ ਦੋ ਲੈ ਆ।
ਹਾਂਜੀ ਹਾਂਜੀ, ਵੇਖ ਲਓ ਕਿੰਨੀ ਖੁਸ਼ੀ ਹੁੰਦੀ ਆ ਕਿਸੇ ਨੂੰ ਹੈ। ਸੇਵਾ ਪਾਈ ਮਿੱਤਰੋ, ਤੁਸੀਂ ਸੇਵਾ ਪਾਈ, ਤੁਹਾਡਾ ਕਰਕੇ ਆਏ।
ਤੁਹਾਡੀ ਮਿਹਰ ਨਾਲ ਹੋਇਆ ਸਾਰਾ ਕੁਝ।
ਆਹੋ ਆਹੋ, ਤੇ ਹੋਰ। ਸੇਬ ਆ ਗਏ, ਸੇਬ। ਮੂੰਹ ਮਿੱਠਾ ਕਰੋ, ਮੂੰਹ ਮਿੱਠਾ ਕਰੋ।
ਵਿਚਾਰਾ ਆਂਦਾ ਮੈਂ
ਵਲੌਗ 'ਚ ਕਹਿਣਾ, ਵਲੌਗ 'ਚ। ਹਾਂ, ਖੁਸ਼ ਆ, ਗਲੀ ਘਲਾਤੀ ਤੁਹਾਡੀ ਹੈ। ਮਿੱਤਰੋ, ਸਾਡੀ ਗਲੀ ਗਈ ਆ ਨਿਕਲ ਤੇ ਸਾਨੂੰ ਬਹੁਤ ਹੀ ਜ਼ਿਆਦਾ ਚਾਅ ਚੜਿਆ ਵਾ। ਬਾਹਰੋਂ ਵੀਰਾਂ ਭਰਾਵਾਂ ਦੀ ਸੇਵਾ ਆਈ ਸੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਢੋਲਾ ਆਟੋ ਵਾਲਾ ਸੱਦਿਆ ਵਾ।
ਮੈਂ ਨਾ ਦਿਲੋਂ ਦਿਲੋਂ ਸ਼ੁਕਰੀਆ ਯਾਰ ਤੁਹਾਡਾ ਬਹੁਤ, Thank you so.
ਹੈਪੀ ਓਏ।
ਅਸੀਂ ਦੁੱਧ ਲੈ ਕੇ ਬੜਾ ਚਾਹ ਵਾ ਵੇ, ਦੁੱਧ ਲੈ ਲੈ ਖਲੋਤੀਆਂ ਨੇ।
ਇਹਨਾਂ ਨੂੰ ਚਾਅ ਹੀ ਬੜਾ ਵਾ, ਗਲੀ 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 ਖੁੱਲਣ ਦਾ ਕਿੰਨਾ ਚਾਅ ਵੇਖੋ।
ਪਹਿਲਾਂ ਹੀ ਸੇ ਲੈਂਦੇ, ਪਹਿਲਾਂ ਹੀ ਵੰਡਣ ਲਈ।
ਸੇਬ ਲੈਂਦੇ ਇਹਨਾਂ ਨੇ, ਵੇਖੋ ਹੈ, ਇਧਰ ਕੋ ਖਾਂਦਾ ਆ।
ਰਾਹ ਖੁੱਲ ਗਿਆ, ਚਾਹ ਹੋਵੇ ਨਾ।
ਤੇ ਆਪਾਂ ਨੂੰ ਸੇਵਾ ਵੀ ਤੇ ਕਿੰਨਿਆਂ ਨੇ ਪਾਈ ਆ, ਵੀਰਾਂ ਭਰਾਵਾਂ ਨੇ।
ਉਹਨਾਂ ਨੇ ਬਹੁਤ ਜਾਣਿਆਂ ਪਾਈ ਸਿਆਣੇ ਵਿਚਾਰਿਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਹੋਰ
ਧੰਨਵਾਦ ਜਿਹਨਾਂ ਸੇਵਾ ਪਾਈ।
ਜਿਨ੍ਹਾਂ ਸਾਡੀ ਗਲੀ ਕਢਾਈ ਹੈ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨਾ।
ਜੋਰੇ ਜੋਰੇ ਦਾ ਵੀ ਬੜਾ ਧੰਨਵਾਦ ਜੀ।
ਸਾਰੀ ਉਮਰ ਅਸੀਂ ਦੇਣਦਾਰ ਉਹਨਾਂ ਦੇ।
ਹਾਂ, ਜੋਰੇ ਵੀਰ ਦਾ ਸਭ ਤੋਂ ਜ਼ਿਆਦਾ।
ਇਹਨੇ ਸੱਚੀ ਜੋਰੇ ਵਾਲੇ ਕੰਮ ਕੀਤੇ।
ਆਹੋ ਆਹੋ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਜਿੱਥੇ ਆਂਦੇ ਨਿਕਲਣੀ ਨਹੀਂ ਗਲੀ।
ਆਹੋ ਆਹੋ। ਮਿੱਤਰੋ, ਗਲੀ ਕਢਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਵਾ। ਗਲੀ ਵਾਲੇ ਵੀ ਪੂਰੇ ਖੁਸ਼ ਆ ਵੀ ਗਲੀ ਵਾਲੇ ਸਾਡੀ।
ਖੋਲ ਲਿਓ ਉਧਰ ਨੂੰ।
ਆਣੂ
ਹਾਂ।
ਆ ਸੂਤ ਤੋਂ ਨਾ 4 ਇੰਚੀ ਅੰਦਰ ਨੂੰ ਰੱਖੀ।
ਹਾਂਜੀ, ਅੰਦਰ ਨੂੰ।
ਆਹੋ, 4 ਇੰਚੀ।
ਰੁਕੀ ਇੱਕ ਮਿੰਟ, ਇਹ ਗੁਰਪ੍ਰੀਤ, ਇੱਕ ਮਿੰਟ ਰੁਕੀ ਰੁਕੀ। ਆਹ ਲੈ ਹੁਣ ਖੋਲੀ ਜਾ, ਇਹਨੂੰ ਸਿੱਧਾ ਇੰਜ ਕਰੀ ਜਾ, ਇੱਥੇ ਆ ਆਉਣੀ ਬਸ।
ਆਪਾਂ ਇੰਨਾ ਇੰਨਾ ਚੌੜਾ ਹੀ ਕਰ ਲੈਨੇ ਕੰਮ।
ਹੂੰ ਹੂੰ ਹੂੰ।
ਇਹ ਰੱਖੀਆਂ ਮੁੜ ਕੇ ਇੱਥੇ ਰੱਖ ਲਓ, ਚੱਲ।
ਵੀ ਫੜ ਲਓ ਇੱਕ ਹੋਰ। ਗੁਰਬੀਰ ਦੀ ਵੀ ਹੈਗੀ ਆ।
ਕਰੋ ਕਰੋ ਫੋਨ, ਫਿਰ ਪੈਸੇ ਦਵਾਂਗੇ।
ਇੱਕ ਵੀਰ ਹੋਰ ਆ ਗਿਆ, ਕਹੀ ਲੈ ਕੇ ਆ ਲੱਗ ਵੀਰ। ਚਲੋ ਚਲੋ, ਬਣਾਤੀ।
ਇੱਟਾਂ ਉੱਟਾਂ। ਗੁਰਬੀਰ ਭੰਗੜਾ ਵਾ। ਕਈਆਂ।
ਵੀਰੇ ਨੂੰ ਚੜਿਆ ਜੋਸ਼। ਆਹ ਆਹ ਤੇਰਾ ਇਹ
ਦੇਖੋ ਮੁੰਡਾ ਭੰਗੜਾ ਪਾ ਰਿਹਾ ਚਾਅ ਚ।
ਵੀਰਾ ਹਿੱਲ ਗਿਆ।
ਨਾ ਵੇ, ਬਸ ਕਰ ਛਿੱਤਰ ਖਾਣੇ।
ਲਓ ਜੀ ਮਿੱਤਰੋ, ਸਾਡੀ ਗਲੀ 'ਚ ਖੁੱਲਣ ਕਾਰਨ ਕੰਮ ਕਾਰ ਲੱਗ ਪਿਆ ਵਾ ਤੇ ਕੰਮ ਕਾਰ ਵੀਰ ਭਰਾ ਛੋਟੇ ਛੋਟੇ ਸੰਗਤਾਂ ਇੱਧਰ ਦੇਖੋ, ਸੰਗਤਾਂ ਆਈਆਂ ਵਾ, ਕਿਉਂਕਿ ਇਹ ਕੰਮ ਸੇਵਾ ਨਾਲ ਹੀ ਹੋਣਾ ਵਾ। ਅੱਜ ਸਾਰੇ ਬਿਜੀ ਆ ਵਿਆਹਾਂ ਵਿਊਹਾਂ ਕਰਕੇ, ਸਾਡੀ ਗਲੀ 'ਚ ਵੀ ਵਿਆਹ ਵਾ। ਆਹ ਵੇਖੋ ਉਹਦੀ ਬਰਾਤ ਆ ਵੀਰ ਦੀ, ਇੱਕ ਸ਼ਾਮਾਂ ਨੂੰ ਜਾਗੋ ਆਉਣੀ ਆ। ਇਸ ਕਰਕੇ ਮਹਾਰਾਜ ਆਪੇ ਰਾਹ ਖੋਲ੍ਹਣ ਵਾਲਾ। ਨਾਲੇ ਜਿਹੜੇ ਜਿਹੜੇ ਵੀਰਾਂ ਭਰਾਵਾਂ ਵੱਲੋਂ ਸੇਵਾ ਆਈ, ਇਹਨਾਂ ਦਾ ਤੇ ਬਹੁਤ ਯਾਰ ਸ਼ੁਕਰੀਆ, ਜਿੰਨੀ ਵਾਰੀ ਕਰਾਂ ਉਨੀ ਵਾਰੀ ਥੋੜ੍ਹਾ ਵਾ। ਚਾਹ ਆ ਗਈ, ਚਾਹ ਆ ਗਈ ਮਿੱਤਰੋ, ਚਾਹ ਆ ਗਈ, ਸੇਵਾਦਾਰਾਂ ਦੀ ਚਾਹ ਆ ਗਈ। ਆਹ ਵੀਰ ਹੋਣੀ ਲੱਗੇ ਬਹੁਤ ਮਿਹਨਤ ਕਰਨ ਦਾ, ਆਪੇ ਲੱਗੇ ਵੇਲੋ ਹੈਂ। ਮੈਂ ਤੇ ਬਿਜੀ ਹਾਂ, ਮੇਰੀ ਮੰਮੀ ਨੇ ਮੇਰੇ ਲਈ ਕੋਟੀ ਲਈ, ਆਂਦੇ ਪਾ ਕੇ ਵੇ। ਹਾਂਜੀ, अरे बहुत ही अच्छी है, ले लीजिए। और कैसे हैं आप? ठीक हो? शर्म आ रही है?
ठीक है, शर्म क्यों आएगा, अपने घर ही यहाँ।
ਅੱਛਾ, ਸੇਬਾਂ ਦੀ ਪੇਟੀ ਲੈ ਕੇ ਆਏ ਆ?
ਸੇਬਾਂ ਦੀ ਪੇਟੀ।
ਬੱਲੇ, ਸਾਡੇ ਲਈ ਸਪੈਸ਼ਲ ਗਿਫਟ ਲੈ ਕੇ ਆਏ ਆ। ਕਿੱਥੋਂ? ਕਸ਼ਮੀਰ ਤੋਂ ਨਾ?
ਹਾਂਜੀ, ਕਸ਼ਮੀਰ।
ਕਸ਼ਮੀਰ ਤੋਂ। ਆਪਦੇ ਸੇਬ ਆ ਘਰੇ ਲਾਏ ਨਾ ਤੁਸੀਂ?
ਘਰੇ ਲਾਏ।
ਆਪਦਾ ਹੀ ਹੈ ਨਾ ਇੱਥੇ ਸੇਬਾਂ ਦੇ ਪੇੜ?
हाँ हाँ, आप भी पेड़।
अच्छा, ਬੱਲੇ, बहुत बहुत शुक्रिया आपका, इतनी दूर से लेकर आए हैं आप।
ਆਹੋ, ਕਿੰਨਿਆਂ ਨੂੰ ਖਵਾਏ ਉੱਥੇ ਗਲੀ 'ਚ।
ਆਹੋ ਆਹੋ, ਉਹ ਤੁਹਾਡੇ ਸੇਬ ਅਸੀਂ ਅੱਗੇ ਖਵਾਏ ਉੱਥੇ।
ਚਲੋ।
ਉਹ ਵਲੌਗ ਦੇ ਵਿੱਚ ਪੈ ਗਏ ਆ, ਹੁਣ ਤੁਸੀਂ ਥੋੜੇ ਲੇਟ ਆਏ, ਮੈਨੂੰ ਨਹੀਂ ਪਤਾ।
ਗਲੀ ਵੀ ਖੁੱਲ ਗਈ ਨਾ।
ਗਲੀ ਵੀ ਖੁੱਲ ਗਈ ਆ।
ਖੁੱਲ ਗਈ।
ਆਹੋ,
ये भी आ गया, गिफ्ट भी आ गया, गली भी खुल गया।
ਗਲੀ ਵੀ ਖੁੱਲ ਗਈ ਆ। ਮੂੰਹ ਮਿੱਠਾ ਕਰਾਉਣੇ ਤੁਹਾਡਾ।
ਮੈਂ ਖੁਸ਼ੀ ਨਾਲ ਲੈ ਕੇ ਆਇਆ।
ਖੁਸ਼ੀ ਨਾਲ ਲੈ ਆਇਆ ਵਾ। ਕੋਲੋਂ ਪੈਸੇ ਮੇਰੇ ਕੋਲੋਂ ਲਵਾ ਕੇ, ਕੋਲੋਂ ਪੈਸੇ ਮੇਰੇ ਕੋਲੋਂ ਲਵਾ ਕੇ। ਗੂਗਲ ਪੇ ਗੂਗਲ ਪੇ ਤੇ ਮੈਂ ਕੀਤਾ।
ਨਹੀਂ, ਇਹਨੇ ਦਿੱਤੇ, ਇਹਨੇ ਦਿੱਤੇ। ਇਹਨੇ ਦਿੱਤੇ, ਠੀਕ ਹੈ।
ਗਲੀ ਦੇ ਚਾਅ ਚ ਵੇਖੋ ਵੀਰ ਡੱਬਾ ਲੈ ਕੇ ਆਇਆ। ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਹਾਂਜੀ।
ਕਿੱਥੇ ਆਏ ਸੇਵਾ ਕਰਾਉਣ?
ਹਾਂਜੀ।
ਸੇਵਾ ਕਰਾਉਣ ਆਇਆ?
ਹਾਂਜੀ।
ਅੱਛਾ, ਕੀ ਸੇਵਾ ਕਰੇਂਗਾ? ਚੱਲ।
ਇੱਟਾਂ ਚੁੱਕੂੰਗਾ।
ਇੱਟਾਂ ਚੁੱਕੂੰਗਾ?
ਹੂੰ।
ਹੋਰ ਕੀ ਕਰੇਂਗਾ? ਚੱਲ ਇੱਕ ਕੰਮ ਕਰ।
ਹਾਂਜੀ।
ਆਹ ਤੇ ਨਾ ਡੱਬਾ ਆਇਆ ਹੋਣਾ ਈ।
ਹਾਂਜੀ।
ਆਪਣੇ ਘਰੇ ਜਾ, ਲੈ ਕੇ ਤੇ ਆ ਜਾ।
ਆਹ ਡੱਬਾ।
ਆਏ ਵੇ ਡੱਬਾ, ਓਏ ਇੰਨੇ ਖਾ ਵੀ ਗਏ ਨੇ?
ਅੰਦਰ ਹੀ ਲੈ ਗਏ।
ਬੱਲੇ, ਬੜਾ ਚਾਅ। ਲਓ ਅੰਕਲ ਜੀ, ਨਾਲੇ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਮਹਾਰਾਜ ਸਾਰਿਆਂ ਨੂੰ। ਤੇ ਪਹਿਲਾਂ ਬਾਬੇ ਅਰਜਨ ਦੇਵ ਨੂੰ ਡੱਬਾ ਚੜਾ ਕੇ ਆਉਣਾ ਸੀ ਉੱਥੇ।
ਚਲੋ ਆਹ ਸੱਚ। ਫੜੋ ਵੀਰ ਜੀ ਡੱਬਾ ਖਾਓ।
ਓ ਮਾਈ ਗੌਡ।
ਮੂੰਹ ਮਿੱਠਾ ਕਰੋ ਗਲੀ ਦਾ।
ਚਲੋ ਚਲੋ ਲੱਡੂ।
ਲੱਡੂ ਲੱਡੂ।
ਫੜੋ ਜੀ ਵੀਰ ਜੀ।
ਇੱਥੋਂ ਨਾ ਕਰ ਲਓ ਹਨਾ, ਇੱਥੋਂ ਐਂ ਉਹਨਾਂ ਗਾਂਹ ਜਾਇਓ, ਇੱਥੋਂ ਇੰਝ ਹੀ ਰੱਖ ਲੈਣਾ ਹੈ।
ਲਓ ਅੰਕਲ ਜੀ, ਪਹਿਲਾਂ ਮੂੰਹ ਮਿੱਠਾ ਕਰੋ, ਵੀਡੀਓ ਬਣਦੀ।
ਚਾਚਾ ਆ ਲੈ ਬਾਬੇ, ਤੇਰੇ ਦੋ ਬੰਦੇ।
ਨਹੀਂ ਨਹੀਂ, ਬਸ ਇੰਨੇ ਬੜੇ ਆ।
ਇਹ ਭਰਾ ਦੇ ਸਦਕੇ ਅੱਜ ਆ ਜਿਹੜੀ ਗਲੀ ਨਿਕਲੀ ਆ ਨਾ, ਇਹ ਸਾਰਾ ਸਿਹਰਾ ਜਿਹੜਾ ਗੁਰਬੀਰ ਦੇ ਸਿਰ ਨੂੰ ਵੱਜਦਾ ਜੀ। ਸਪੋਰਟ ਕਰੋ ਮੇਰੇ ਭਰਾ ਨੂੰ, ਜਿੱਥੇ ਤੱਕ ਉਹਦਾ ਸ਼ੇਅਰ ਕਰੋ।
ਸ਼ੇਅਰ ਕਰੋ, ਜਿੱਥੇ ਅੜੇ ਉੜੇ ਹੋਏ ਦੱਸ ਦਿਆ ਕਰੋ।
ਆਹ ਬੱਲੇ ਮੁੰਡਿਓ, ਬੱਲੇ ਮੁੰਡਿਓ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਵੇਖੋ ਕੰਮ ਚੱਲਣ ਡਿਆ, ਵੇਖੋ ਕੰਮ ਚੱਲਣ ਡਿਆ।
ਅੰਕਲ ਜੀ ਆਏ ਸਪੈਸ਼ਲ, ਧੰਨਵਾਦ ਕਰੋ ਇਹਨਾਂ ਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਸਾਰੇ ਆਪਣੀ ਗਲੀ ਵਾਲੇ ਲੱਗੇ ਆ ਮਿੱਤਰੋ, ਸਾਰੇ ਸਾਡੀ ਗਲੀ ਦੇ ਆ।
ਸਾਰੇ ਅੰਕਲ ਨੂੰ।
ਇਹ ਵੀਰ ਹੋਣੀ, ਇਹ ਵੀਰ ਹੋਣੀ, ਉਹ ਸਾਰੇ ਜਣੇ, ਉਹ ਵੇਖੋ, ਆਹ ਵੇਖੋ, ਜਿਨ੍ਹਾਂ ਨੇ ਖਲੋ ਕੇ ਵੇਖਣਾ ਨਾ, ਵੇਖਣ ਦਾ, ਉਹ ਵੇਖੋ, ਬੜੀਆਂ ਹੀ ਅਸੀਸਾਂ ਦੇ ਦਿੰਦਾ ਜੇ ਮਿੱਤਰੋ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਪਾਈ ਨਾ, ਤੁਹਾਨੂੰ ਬੜੀਆਂ ਅਸੀਸਾਂ ਮਿਲਦੀਆਂ ਜੀ।
ਗਲੀ ਸ਼੍ਰੀ ਗੁਰੂ ਅਰਜਨ ਦੇਵ ਜੀ ਵਾਲੀ।
ਆਪਣੇ ਕਹਿਣ ਤੇ ਸਾਰੇ ਆਉਂਦੇ ਵੇਖ ਲਓ, ਐ ਇੱਕੋ ਵਾਰੀ ਗਿਆ ਵੀਰ ਨੂੰ ਆ ਗਿਆ। Thank you ਵੀਰ ਜੀ, thank ਯੂ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਕਿੱਦਾਂ? ਨਾ ਨਾ, ਇਹ ਗੁਰਬੀਰ ਲੈ ਕੇ ਆਏਗਾ ਗਲਾਸ।
ਆ ਬੱਲੇ ਜੱਗੀ, ਜੱਗੀ ਚੱਲਿਆ ਵਿਆਹ ਤੇ, ਜੱਗੀ ਚੱਲਿਆ ਵਿਆਹ ਤੇ। ਜੱਗੀ ਬਹੁਤ ਸੋਹਣਾ ਲੱਗਣਾ ਜੱਗੀ।
ਠੀਕ ਹੈ, thank you ਭਰਾ, okay.
Thank Okay ਹੈ, ਬਹੁਤ ਬਹੁਤ ਲੱਡੂ ਖਾ ਤੁਹਾਨੂੰ ਵੀ, ਤੁਹਾਨੂੰ ਵੀ ਵੀਰ ਜੀ।
ਤੁਹਾਨੂੰ ਵਧਾਈ ਹੋਵੇ ਨਾਲੇ ਗਲੀ ਦੀ।
ਉਹ ਸੌਰੀ ਸੌਰੀ ਸੌਰੀ, ਲਿਬੜ ਗਿਆ, ਸੌਰੀ ਸੌਰੀ।
ਓਕੇ ਜਾਨ ਜੀ, ਓਕੇ।
ਓਕੇ। ਓਏ ਐਂ ਦੀ ਆ ਗਲੀ ਇਹਦਾ ਉਦਘਾਟਨ ਕਰਨ ਲਈ ਆਏ ਆ ਜੱਗੀ, Jaggi ਮੰਤਰੀ ਸਾਹਿਬ ਆਏ ਆ।
ਠੀਕ ਹੈ ਜੀ, thank you, thank you.
ਐਂ ਦੀ ਗਲੀ ਥਾਣੀ ਆਓ, ਗਲੀ ਥਾਣੀ। ਹਾਂਜੀ ਹਾਂਜੀ, ਗਲੀ ਥਾਣੀ ਲੰਘ।
ਹੱਥ ਹੁੱਥ ਮੰਨ ਲਓ, ਡਿੱਗਣਾ ਪੈਣ ਭਾਜੀ।
ਨਹੀਂ ਨਹੀਂ,
ਆ ਲੈ ਬਾਬੇ,
ਗਲੀ ਥਾਣੀ ਆਏ ਆ ਵੀਰ ਹੋਣੀ। ਉਹ ਧਿਆਨ, ਉਹ ਬਸ ਬਸ।
ਓਏ ਜੱਗੀ, ਓਏ ਜੱਗੀ, ਇਧਰ ਆ।
ਜਰਾਬਾਂ ਵੇਖੋ ਵੀਰ ਨੇ ਪਾਈਆਂ, ਵੀਰ ਨੇ ਜਰਾਬਾਂ ਕਿੱਡੀਆਂ ਘੈਂਟ ਪਾਈਆਂ ਨੇ, ਖਾਕੀ ਰੰਗ ਵਾਲੀਆਂ।
ਹਾਂ
Oh my God, it's a blogger, bro.
ਹਾਂਜੀ ਹਾਂਜੀ bro, yeah yes yeah yes, cup of tea, cup of tea.
Cup tea.
ਯਾ ਚਾ ਚਾ ਪੀਲਾ ਪੀਲਾ।
ਆਹ ਕਹਾਣੀ ਮਾਰੀ ਹੈ ਵੀਰ। ਤੁਸੀਂ ਨਹੀਂ ਪੀਂਦੇ ਚਾਹ?
ਵੀਰ ਨਹੀਂ ਆਪਣਾ ਮਦੀ।
ਕਿੱਥੋਂ ਆਏ ਸੱਚ ਤੁਸੀਂ?
ਆਪਾਂ ਵੀਰ ਜੀ ਘਰੋਂ ਆਏ ਆ ਜੀ।
ਨਹੀਂ ਨਹੀਂ, ਬਾਹਰੋਂ ਕਿੱਥੋਂ ਆਏ?
ਡਿਪੈਂਡ ਆਫ ਏਸ਼ੀਆ, Asia.
ਬਾਹਰੋਂ ਆਪਾਂ ਆਏ Singapore ਤੋਂ ਵੀਰ ਜੀ।
ਸਿੰਗਾਪੁਰ ਤੋਂ ਆਣ ਕੇ ਵੀਰ ਹੋਣੀ ਸਾਡੇ ਨਾਲ ਦਿਹਾੜੀ ਕਰਾ ਰਹੇ ਆ। ਤੇ ਹੈਂ
ਇਹ ਕਿੰਨੇ ਕਿੰਨੇ ਬੰਦੇ ਵੇਖ, ਮਲੇਸ਼ੀਆ, ਸਿੰਗਾਪੁਰ, ਸਿੰਗਾਪੁਰ
ਸਿੰਗਾਪੁਰ ਤੋਂ ਇੰਜੀਨੀਅਰ ਮੰਗਾਏ ਆ ਗਲੀ ਕੱਢਣ ਲਈ।
ਇੰਜੀਨੀਅਰ ਆਏ ਆ ਤੇ ਵੇਖੋ ਵੀ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ, ਸਾਡੇ ਵੀਰ ਭਰਾ ਸਾਰੇ ਐਡ ਹੋਏ ਆ।
ਸਪੈਸ਼ਲ ਮੰਗਾਏ।
ਵੇਖੋ ਕੋਟ ਪੈਂਟ ਪਾ ਕੇ ਕੰਮ ਕਰਾ ਰਹੇ ਆ।
ਵਲੌਗ।
ਅੰਕਲ ਜੀ, ਤੁਸੀਂ ਚਾਹ ਨਹੀਂ ਪੀਤੀ? ਅਗਲੇ ਪਾਸਿਓਂ ਹਾਲੇ ਹੌਲੀ ਹੌਲੀ ਸੈੱਟ ਹੋਣਾ ਕੰਮ, ਮਿੰਟੋ ਮਿੰਟਾ। ਵੇਲੋ ਕੰਧ ਕਿੱਡੀ ਖੜੀ ਕਰ ਵੀ ਦਿੱਤੀ ਆ। ਵੈਰੀ ਫਾਸਟ ਗਲੀ ਆ ਵੀਰ ਜੀ ਆਪਣੀ, ਬਹੁਤ ਏਕਾ ਆਪਣੀ ਗਲੀ ਦਾ। ਅਮਰ ਤੁਰਿਆ ਇੱਥੇ ਰੁਕ, ਐਨ ਮੂੰਹ ਕਰ।
ਆਰਟ ਦੀ ਪਲੈਨਿੰਗ ਜਿਹੜੀ ਬੰਦੇ ਨੂੰ ਨਾਰਮਲ।
ਉਹ ਆਏ ਕਿਉਂਕਿ weight ਵੱਧ ਜਾਂਦਾ ਯਾਰ।
ਐਨ ਮੂੰਹ ਕਰੀ। ਹਾਂਜੀ।
ਹੁਣ ਤੂੰ ਆਪਦਾ weight check ਕਰਾ ਕੇ ਜਾ ਤੇ ਹੁਣ ਜਾ ਕੇ weight check ਕਰਾਈ ਜਾ, ਕਿੰਨਾ ਕੁ ਮੇਨਟੇਨ ਕਰੇਗਾ।
ਐਨ ਮੂੰਹ ਕਰ ਪੂਰਾ ਘੁੰਮ। ਇੱਧਰ ਵੇਖੋ ਮੁੰਡੇ ਦੀ ਮਿਹਨਤ ਵੇਖੋ ਗੁਰੂਓ ਭਰਾਵਾ।
ਮੇਡ ਇਨ ਚਾਈਨਾ ਵਾਲਾ ਬੰਦਾ ਆ, ਪਰ ਵੇਖਣ ਨੂੰ ਚਾਈਨੀ ਲੱਗਦਾ, ਪਰ ਹੈਗਾ ਪੰਜਾਬੀ ਆ।
ਨਹੀਂ ਨਹੀਂ, ਮਿਹਨਤ ਬੜੀ ਕੀਤੀ ਵੀਰ ਜੀ ਇਹਨੇ, ਮਿਹਨਤ ਬਹੁਤ ਕੀਤੀ ਇਹਨੇ।
ਮਿਹਨਤ ਪੂਰੀ ਵੀਰ ਦੀ, Hard work,
ਅਸੀਂ ਚਲੋ ਆਹੀ ਕਿ ਰੋਟੀ ਪਾਣੀ ਆਪਣਾ ਤੇ
Good good bro, very good brother.
hard work, construction working,
ਰੋਟੀ ਪਾਣੀ ਹੁੰਦਾ ਆਪਣਾ ਹੀ। ਇਹ ਦੂਜੀ ਦੇ ਯਾਰ ਜਾ ਕੇ।
ਕਾਲਾ ਅੰਗਰੇਜ਼ ਬ్రో।
construction working.
ਵੇਖੋ ਬਹੁਤ ਹੀ ਜ਼ਿਆਦਾ ਸੇਵਾ ਲੱਗੀ ਹੋਈ ਆ। ਗਲੀ ਵਾਲੇ ਵੀਰ ਭਰਾ ਸਾਰੇ ਸਾਥ ਦੇ ਦਿੰਦੇ ਆ ਤੇ ਇੱਥੋਂ ਤੱਕ ਮਿੰਟੋ ਮਿੰਟ ਕੰਧ ਖੜੀ ਕਰਤੀ ਆ ਤੇ ਕੱਲ੍ਹ ਨੂੰ ਇੱਥੇ ਭਰਤੀ ਪੈ ਜਾਣੀ ਆ ਤੇ ਗਲੀ ਆਪਣੀ ਹੋ ਜਾਣੀ ਆ। ਹਾਂਜੀ ਹਾਂਜੀ, ਵਲੌਗ ਬਣਾਉਂਦੇ ਆ ਵੀਰ ਜੀ, ਵਲੌਗ।
ਠੀਕ ਆ, ਠੀਕ ਆ।
ਅੱਧੀ ਗਲੀ ਲਈ ਆਪਾਂ ਖਰੀਦ ਤੇ ਇਹ ਲੜਾਈ ਗਈ ਹੁਣ ਮੁੱਕ। ਐਂ ਦੀ ਨੰਗਾ ਕਰਨਾ ਹੁਣ ਇਹ ਐਂ ਦੀ। ਆ ਵੀ ਟੁੱਟ ਜਾਣਾ ਸਾਰਾ, ਇਹ ਸਾਰਾ ਟੁੱਟ ਕੇ ਇੱਥੋਂ ਦੀ ਗਲੀ ਜਾਇਆ ਕਰੂਗੀ। ਆਹ ਗਲੀ ਬਣ ਜੂਗੀ ਨਾ ਸਾਰੀ।
ਹਾਂਜੀ ਗੁਰਬੀਰ ਸਿੰਘ ਜੀ, ਆਪਣੇ ਘਰ ਕਮਲਾਂ ਨਾਲ ਗਾਰੇ ਦਾ ਬਾਟਾ ਲਿਆਇਆ ਸਰਦਾਰ ਜਸਵੰਤ ਸਿੰਘ ਹੁਣੀ।
ਇੱਥੇ ਇੱਥੇ ਪਾ ਦਿਓ ਵੀਰ ਜੀ।
ਹਾਂ, ਇੱਥੇ ਠੀਕ ਆ ਸਰਦਾਰ ਜੈਮਲ।
ਬਸ ਬਸ, ਬਹੁਤ ਹੀ ਬਹੁਤ ਹੀ ਦੂਰ ਫਿਟੇ ਮੂੰਹ ਤੁਹਾਡਾ। ਇੱਧਰ ਦੇਖੋ ਸਲਾਈਡ ਬਣਾਈ ਹੋਈ ਹੈ, ਬਹੁਤ ਹੀ ਅੱਛੀ ਸਲਾਈਡ ਹੈ, ਰੈਂਪ ਹੈ।
ਰੈਂਪ ਰੈਂਪ ਰੈਂਪ।
ਐਂ ਦੀ ਅਸੀਂ ਜਾਇਆ ਕਰਾਂਗੇ ਮੋਟਰਸਾਈਕਲ ਲੈ ਕੇ, ਫਿਰ ਐਂ ਕਰਕੇ ਉਹ ਉਧਰ ਨੂੰ ਜਾਇਆ ਕਰਾਂਗੇ।
ਹੂੰ ਹੂੰ ਹੀਰੋ ਹਾਂਡੇ ਗਲੀਆਂ ਦੇ ਵਿੱਚ ਕਰਦੇ ਨੇ ਕੂ ਕੂ। ਅੱਜ ਕੱਲ ਮੁੰਡਿਆਂ ਦੀ ਹਿੱਟ ਲਿਸਟ ਤੇ ਤੂੰ, ਅੱਜ ਕੱਲ ਮੁੰਡਿਆਂ ਦੀ ਹੀਰੋ ਹਾਂਡੇ।
ਇਹ ਵੀਰ ਹੋਣੀ ਕਿਹੜੀ ਕੰਟਰੀ ਤੋਂ ਆਏ, ਮਾੜਾ ਬਰੀਫ ਕਰੋ।
ਬਹੁਤ ਕੰਟਰੀਆਂ ਘੁੰਮੇ, first England,
ਆ ਵੀ ਫੜ ਕੇ ਪੁੱਤ ਸੁੱਟ ਦੋਗੇ।
ਹਾਂਜੀ ਹਾਂਜੀ
Singapore, Malaysia,
ਆ ਜਿਹੜੇ ਆ ਵੀ ਫੜ ਕੇ ਇੱਧਰ ਸੁੱਟੋ।
ਹਾਂਜੀ ਹਾਂਜੀ ਹਾਂਜੀ।
Dubai. England, Singapore, Malaysia, Dubai and ਹੁਣ ਆਪਾਂ ਪ੍ਰਾਈਵੇਸੀ ਰੱਖੀ ਆ, ਅੱਗੇ ਕੀ Plan ਆ ਦੇ ਦੀ ਹੋਵੇ।
Okay okay, yeah yeah, okay okay. ਖੂਨ ਪਸੀਨੇ ਦੀ ਇੱਥੇ ਗਲੀ ਕਢਾਈ, ਖੂਨ ਪਸੀਨੇ ਦੀ ਪਸੀਨਾ ਵਿਖਾਇਓ ਮਾੜਾ, ਚੈੱਕ ਕਰਾਇਓ।
ਖੂਨ ਪਸੀਨੇ ਦੀ ਕੰਧ, ਖੂਨ ਪਸੀਨੇ ਦੀ ਕੰਧ ਆ। ਪਸੀਨਾ ਆ, ਸਵੈਟਿੰਗ, ਬਲੀਡਿੰਗ,
ਇਹ ਤੇਰੇ ਵੱਜ ਗਿਆ ਕੋ?
ਹੁਣ ਨਹੀਂ, ਮੈਂ ਤਾਂ ਮਿੱਟੀ ਲਾਉਣਾ।
ਇਹਦੀ ਤਿਆਰੀ ਆ।
ਓਏ ਨਾ।
ਆਹੋ, ਕਿਉਂਕਿ ਪਤਾ ਆ ਸਾਨੂੰ ਅਜੀ ਨਹੀਂ ਥੱਲੇ ਵਾਲੀ ਆ, ਉਹ ਅਸੀਂ ਕੱਢਣੀਆਂ ਇੱਟਾਂ।
ਹਾਂਜੀ।
ਇੱਥੇ ਲਾਉਣ ਲੱਗੇ ਨਾਲ।
ਆਹੋ।
ਨਹੀਂ ਨਹੀਂ, ਉਧਰ ਨਹੀਂ ਕਰਦੇ,
ਨਹੀਂ, ਇੱਥੋਂ ਆ ਵੇਖ ਕੇ 2000 ਥੱਲੇ ਖਿੱਚ ਕੇ।
ਇਹਦੇ ਨਾਲ ਨਾਲ ਹੀ ਕਰਦੇ।
ਇਹ ਆ ਜਿਹੜੀ ਦਿਖਣ ਡਈ, ਇਹ ਥੱਲੇ ਵਾਹਵਾ ਚੌੜੀ ਭਰੀ ਹੋਈ।
ਬਸ। ਲੋ ਮਿੱਤਰੋ, ਅੱਜ ਦਾ ਵਲੌਗ ਆਪਣੀ ਕੰਧ ਤੇ ਹੀ, ਤੇ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ, ਕੰਧ ਨੇ ਬਹੁਤ ਜ਼ਿਆਦਾ ਜ਼ੋਰ ਲਵਾਇਆ ਸਵੇਰ ਦਾ। ਤੇ ਚੰਗਾ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ।